ਸਿੱਖਿਆ ਮੰਤਰੀ Harjot Singh Bains ਨੇ ਸੂਬੇ ਦੇ ਵਿੱਦਿਅਕ ਅਦਾਰਿਆਂ ਦੇ ਖੁੱਲ੍ਹਣ ਸੰਬੰਧੀ ਜ਼ਰੂਰੀ ਜਾਣਕਾਰੀ ਅਤੇ ਹਦਾਇਤਾਂ ਸੋਸ਼ਲ ਮੀਡੀਆ ਪੋਸਟ ਰਾਹੀਂ ਸਾਂਝੀਆਂ ਕੀਤੀਆਂ ਨੇ। ਮੰਤਰੀ ਨੇ ਕਿਹਾ ਹੈ ਕਿ ਸੂਬੇ ਦੇ ਸਾਰੇ ਸਰਕਾਰੀ, ਪ੍ਰਾਈਵੇਟ ਅਤੇ ਏਡਡ ਸਕੂਲ, ਕਾਲਜ ਅਤੇ ਯੂਨੀਵਰਸਿਟੀਆਂ ਸੋਮਵਾਰ ਤੋਂ ਆਮ ਦੀ ਤਰ੍ਹਾਂ ਖੁੱਲ੍ਹਣਗੀਆਂ। ਜੇਕਰ ਕੋਈ ਸਕੂਲ ਜਾਂ ਕਾਲਜ ਹੜ੍ਹਾਂ ਤੋਂ ਪ੍ਰਭਾਵਿਤ ਹੈ ਤਾਂ ਉਸ ਨੂੰ ਬੰਦ ਕਰਨ ਦਾ ਫੈਸਲਾ ਸਬੰਧਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਕੀਤਾ ਜਾਵੇਗਾ। ਪ੍ਰਾਈਵੇਟ ਸਕੂਲਾਂ ਦੇ ਪ੍ਰਬੰਧਕਾਂ ਲਈ ਇਹ ਯਕੀਨੀ ਬਣਾਉਣਾ ਲਾਜ਼ਮੀ ਹੋਵੇਗਾ ਕਿ ਸਕੂਲ ਦੀ ਇਮਾਰਤ ਅਤੇ ਕਲਾਸਰੂਮ ਬਿਲਕੁਲ ਸੁਰੱਖਿਅਤ ਨੇ, ਤਾਂ ਜੋ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਅੱਠ ਸਤੰਬਰ ਨੂੰ ਸੂਬੇ ਦੇ ਸਾਰੇ ਸਰਕਾਰੀ ਸਕੂਲ ਵਿਦਿਆਰਥੀਆਂ ਲਈ ਬੰਦ ਰਹਿਣਗੇ। ਅਧਿਆਪਕ ਸਕੂਲਾਂ ਵਿੱਚ ਹਾਜ਼ਰ ਰਹਿਣਗੇ ਅਤੇ ਸਾਫ਼ ਸਫਾਈ ਦੀ ਕਾਰਵਾਈ ਐਸ ਐਮ ਸੀ, ਪੰਚਾਇਤਾਂ, ਨਗਰ ਕੌਂਸਲਾਂ ਅਤੇ ਕਾਰਪੋਰੇਸ਼ਨਾਂ ਦੀ ਸਹਾਇਤਾ ਨਾਲ ਕੀਤੀ ਜਾਵੇਗੀ। ਅਧਿਆਪਕਾਂ ਵੱਲੋਂ ਸਕੂਲੀ ਇਮਾਰਤਾਂ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਵੇਗੀ। ਜੇਕਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਾਂ ਨੁਕਸ ਪਾਇਆ ਜਾਂਦਾ ਹੈ ਤਾਂ ਇਸ ਦੀ ਸੂਚਨਾ ਤੁਰੰਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅਤੇ ਇੰਜੀਨੀਅਰਿੰਗ ਵਿਭਾਗ ਨੂੰ ਦਿੱਤੀ ਜਾਵੇਗੀ। ਮੰਤਰੀ ਨੇ ਸਪਸ਼ਟ ਕੀਤਾ ਕਿ ਨੌਂ ਸਤੰਬਰ ਮੰਗਲਵਾਰ ਤੋਂ ਸਾਰੇ ਸਰਕਾਰੀ ਸਕੂਲ ਆਮ ਦੀ ਤਰ੍ਹਾਂ ਖੁੱਲ੍ਹਣਗੇ।
ਅ, ਪੰਜਾਬ ਦੇ ਸਕੂਲਾਂ, ਕਾਲਜਾਂ, ਵਿੱਦਿਅਕ ਅਦਾਰਿਆਂ ਨੂੰ ਲੈ ਕੇ ਜਿਹੜਾ ਇੱਕ ਇੰਪੋਰਟੈਂਟ ਇੰਸਟਰਕਸ਼ਨਸ ਅੱਜ ਸਾਡੇ ਵੱਲੋਂ ਜਾਰੀ ਕੀਤੇ ਗਏ ਨੇ ਤੇ ਮੈਂ ਇਸ ਦੇ ਵਿੱਚ ਆਪ ਸਭ ਦਾ ਸਹਿਯੋਗ ਮੰਗਦਾ ਹਾਂ, ਅ, ਸਾਰੇ ਅਧਿਆਪਕ ਸਾਹਿਬਾਨਾਂ ਦਾ, ਅ, ਸਾਰੇ ਸਰਪੰਚ ਸਾਹਿਬਾਨਾਂ ਦਾ, ਐਸਐਮਸੀਜ਼ ਦਾ, ਸਾਡੇ ਯੂਥ ਕਲੱਬਾਂ ਦਾ, ਪੰਚਾਇਤਾਂ ਦਾ, ਸਰਪੰਚ ਸਾਹਿਬਾਨਾਂ ਦਾ, ਨਗਰ ਕੌਂਸਲਸ ਦੇ ਸਾਰੇ ਮੁਲਾਜ਼ਮਾਂ ਦਾ, ਲੋਕਲ ਬਾਡੀ ਡਿਪਾਰਟਮੈਂਟ ਦਾ। ਪੰਜਾਬ ਨੇ ਹੁਣ ਤੱਕ ਦਾ ਜਿਹੜਾ ਹੈ ਸਭ ਤੋਂ ਮਾੜਾ ਹੜ੍ਹ ਦੇਖਿਆ, ਅਠਾਸੀ ਤੋਂ ਵੀ ਜਿਹੜਾ ਵਰਸਟ ਹੜ੍ਹ ਆਪਾਂ ਉਹ ਦੇਖਿਆ। ਭਾਰੀ ਬਰਸਾਤ ਕਰਕੇ ਡੈਮਾਂ ਤੋਂ ਪਾਣੀ ਜੋ ਆਇਆ, ਦਰਿਆ 'ਚ ਜੋ ਪਾਣੀ ਆਇਆ, ਉਹਦੇ ਕਰਕੇ ਜਿਹੜੇ ਹੈ ਅ, ਸਾਨੂੰ ਕਈ ਦਿਨਾਂ ਤੱਕ ਸਕੂਲਾਂ ਛੁੱਟੀਆਂ ਕਰਨੀਆਂ ਪੈਣੀਆਂ, ਪਰ ਬੱਚਿਆਂ ਦੀ ਪੜ੍ਹਾਈ ਦਾ ਵੀ ਜਿਹੜਾ ਹੈ ਵੱਡਾ ਨੁਕਸਾਨ ਹੋਇਆ। ਹੁਣ ਉਸ ਨੂੰ ਗੈਪ ਨੂੰ ਫਿਲ ਕਰਨਾ ਉਹ ਵੀ ਚੈਲੰਜ ਹੋਊਗਾ। ਇਹ ਅਧਿਆਪਕਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਹੈ। ਤੇ ਕੱਲ੍ਹ ਤੋਂ ਪੰਜਾਬ ਦੇ ਸਾਰੇ ਪ੍ਰਾਈਵੇਟ, ਸਰਕਾਰੀ, ਏਡਿਡ, ਅਨਏਡਿਡ ਕਾਲਜਸ, ਯੂਨੀਵਰਸਿਟੀਜ਼, ਆਈਟੀਆਈਜ਼ ਖੁੱਲ੍ਹਣਗੀਆਂ। ਸਿਰਫ ਉਹ ਕਾਲਜਸ, ਯੂਨੀਵਰਸਿਟੀਜ਼, ਆਈਟੀਆਈਜ਼ ਜੋ ਬਿਲਕੁਲ ਹਜੇ ਵੀ ਪਾਣੀ 'ਚ ਹੈ, ਉਹਨਾਂ ਨੂੰ ਸੰਬੰਧਿਤ ਡ- ਅ, ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰਸ ਨੇ ਉਹ ਅ, ਬੰਦ ਕਰ ਸਕਦੇ ਨੇ, ਬਾਕੀ ਸਾਰੀਆਂ ਖੁੱਲ੍ਹਣਗੀਆਂ। ਇਹਨਾਂ ਦੇ ਵਿੱਚ ਵੀ ਹਰ ਤਰ੍ਹਾਂ ਦੀ ਬੱਚਿਆਂ ਦੀ, ਇੰਸਟ੍ਰਕਟਰਸ ਦੀ, ਲੈਕਚਰਰਸ ਦੀ, ਪ੍ਰੋਫੈਸਰਸ ਦੀ ਸੇਫਟੀ ਦੀ ਜ਼ਿੰਮੇਵਾਰੀ ਉਹਨਾਂ ਉਹਨਾਂ ਐਡਮਿਨਿਸਟ੍ਰੇਸ਼ਨ ਦੀ ਹੋਊਗੀ। ਉੱਥੇ ਦੇ ਜਿਹੜੇ ਉਹਨਾਂ ਕਾਲਜਸ, ਉਹਨਾਂ ਯੂਨੀਵਰਸਿਟੀ ਦੀ ਜੋ ਲੋਕਲ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੀ ਹੋਊਗੀ। ਇੱਦਾਂ ਹੀ ਜਿੰਨੇ ਪ੍ਰਾਈਵੇਟ ਸਕੂਲ ਹੈ ਸਾਰੇ, ਉਹ ਸਾਰੇ ਕੱਲ੍ਹ ਤੋਂ ਖੁੱਲ੍ਹਣਗੇ। ਪ੍ਰਾਈਵੇਟ ਸਕੂਲਾਂ ਦੀ ਵੀ ਕਲਾਸਰੂਮਸ ਦੀ, ਬਿਲਡਿੰਗਸ ਦੀ ਸੇਫਟੀ ਚੈੱਕ ਕਰਨਾ ਉਹ ਪ੍ਰਾਈਵੇਟ ਸਕੂਲਸ ਦੀ ਮੈਨੇਜਮੈਂਟ ਦੀ ਹੋਊਗੀ।
ਕੱਲ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਬੰਦ ਰਹਿਣਗੇ, ਪਰ ਸਾਡੇ ਅਧਿਆਪਕਾਂ ਲਈ ਤੇ ਸਪੋਰਟ ਸਟਾਫ ਲਈ ਉਹ ਖੁੱਲਣਗੇ ਸਾਰੇ ਸਕੂਲ। ਅਧਿਆਪਕਾਂ ਨੂੰ ਬੇਨਤੀ ਹੈ ਕਿ ਸਰਕਾਰੀ ਸਕੂਲਾਂ ਦੀ ਗਿਣਤੀ ਬਹੁਤ ਜ਼ਿਆਦਾ, ਵੀਹ ਹਜ਼ਾਰ ਗਿਣਤੀ ਹੈ, ਤੇ ਅਸੀਂ ਨਹੀਂ ਚਾਹੁੰਦੇ ਕਿ ਕਿਤੇ ਵੀ ਕੋਈ ਵੀ ਸਾਡੇ ਬੱਚੇ ਨੂੰ ਜਾਂ ਸਾਡੇ ਕਿਸੇ ਅਧਿਆਪਕ ਨੂੰ ਖਰੋਚ ਤੱਕ ਵੀ ਆਵੇ। ਇਸ ਨੂੰ ਦੇਖਦੇ ਹੋਏ ਇੱਕ ਬਹੁਤ ਵੱਡਾ ਟਾਸਕ, ਕੱਲ ਸਾਰੇ ਸਰਕਾਰੀ ਸਕੂਲਾਂ 'ਚ ਅਧਿਆਪਕ ਤੇ ਸਪੋਰਟ ਸਟਾਫ ਜਾਊਗਾ ਉੱਥੇ ਜਾ ਕੇ। ਤੇ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕਰਦੇ, ਆਪਣੇ ਬੱਚਿਆਂ ਦਾ ਮਿਸ਼ਨ ਹੈ, ਐਸਐਮਸੀ ਨੂੰ ਬੇਨਤੀ ਹੈ, ਸਾਰੀ ਪੰਚਾਇਤ ਨੂੰ ਬੇਨਤੀ ਹੈ ਤੇ ਖਾਸ ਕਰਕੇ ਸਾਡੇ ਯੂਥ ਕਲੱਬ ਵਾਲਿਆਂ ਨੂੰ, ਕੱਲ ਦੋ ਘੰਟੇ ਲਾ ਘੰਟੇ ਲਾ ਕੇ ਆਪਾਂ ਸਕੂਲ ਨੂੰ ਚੈੱਕ ਕਰਨਾ, ਚੈੱਕ ਵੀ ਕਰਨਾ ਤੇ ਸਾਫ਼ ਵੀ ਕਰਨਾ। ਪਾਣੀ ਦੀ ਬਰਸਾਤਾਂ ਕਰਕੇ ਬੰਦ ਹੋਏ ਕਮਰਿਆਂ 'ਚ ਕਿਤੇ ਕੋਈ ਤਰੇੜ, ਕਿਤੇ ਕੋਈ ਦਰਾਰ ਨਾ ਆਈ ਹੋਵੇ, ਤੇ ਸਕੂਲ ਆਪਾਂ ਐਨ ਸਾਫ਼ ਕਰਕੇ, ਉਸ ਸਕੂਲ ਦੇ ਵਿੱਚ ਘਾਹ ਬੂਟੀ ਬਰਸਾਤ 'ਚ ਬਹੁਤ ਹੋ ਜਾਂਦੀ ਹੈ, ਕਿਸੇ ਬੱਚੇ ਨੂੰ ਕੋਈ ਕੀੜਾ, ਕੋਈ ਜਾਨਵਰ, ਕੋਈ ਸੱਪ, ਉਹ ਸਾਫ਼ ਕਰਕੇ ਦੋ ਘੰਟੇ, ਤਾਂ ਕਿ ਪਰਸੋਂ ਤੋਂ ਸਾਡੇ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਖੋਲੇ ਜਾਣਗੇ। ਮੈਂ ਸਾਰੇ ਸਰਪੰਚ ਸਾਹਿਬਾਨਾਂ ਦਾ, ਯੂਥ ਕਲੱਬ ਦੇ ਮੇਰੇ ਸਾਥੀਆਂ ਦਾ, ਐਸਐਮਸੀ ਦਾ ਕਹਿੰਦਾ ਕਿ ਵੱਧ ਤੋਂ ਵੱਧ ਮੇਰੇ ਟੀਚਰਸ ਨੂੰ, ਸਾਡੇ ਅਧਿਆਪਕਾਂ ਦਾ ਸਹਿਯੋਗ ਕਰੋ। ਜਿੱਥੇ ਕਿਤੇ ਵੀ ਅਧਿਆਪਕਾਂ ਨੂੰ ਜਾਂ ਪੰਚਾਇਤ ਨੂੰ ਜਾਂ ਸਰਪੰਚ ਸਾਹਿਬਾਨਾਂ, ਯੂਥ ਕਲੱਬ ਨੂੰ ਕਿਤੇ ਵੀ ਲੱਗਦਾ ਕਿ ਸਕੂਲ 'ਚ ਕੋਈ ਦਰੇੜ ਦਰਾੜ, ਕੋਈ ਤਰੇੜ ਆਈ ਹੈ ਜਾਂ ਕੋਈ ਬੱਚੇ ਲਈ ਅਨਸੇਫ ਹੈ, ਇਮੀਡੀਏਟਲੀ ਮੌਕੇ ਤੇ ਜਿਹੜਾ ਹੈ ਉਹ ਇਨਫੋਰਮ ਕਰਨਗੇ ਐਸਡੀਐਮ ਸਾਹਿਬਾਨਾਂ ਨੂੰ, ਸੰਬੰਧਿਤ ਡੀਸੀ ਸਾਹਿਬਾਨਾਂ ਨੂੰ, ਪੀਡਬਲਯੂਡੀ ਦੇ ਅਧਿਕਾਰੀਆਂ ਨੂੰ। ਬਾਕੀ ਸਾਰੇ ਸਕੂਲਾਂ 'ਚ ਜਿਹੜੀ ਪੜ੍ਹਾਈ ਹੈ ਸਰਕਾਰੀ ਸਕੂਲਾਂ 'ਚ ਪਰਸੋਂ ਤੋਂ ਚੱਲੂਗੀ। ਜਿੱਥੇ ਜਿੱਥੇ ਹਜੇ ਵੀ ਪਾਣੀ ਹੈ, ਉਹਦੀ ਪਾਵਰ ਅਸੀਂ ਡੀਸੀਸ ਨੂੰ ਦੇ ਦਿੱਤੀ ਹੈ। ਉਹ ਸੰਬੰਧਿਤ ਡੀਸੀਸ ਆਪਣੇ ਆਪਣੇ ਜ਼ਿਲ੍ਹੇ ਦੇ ਜਿਹੜੇ ਉਹ ਚੁਣਿੰਦਾ ਸਕੂਲ ਹੋਣਗੇ ਜਿੱਥੇ ਪਾਣੀ ਹੈ, ਉਹਨਾਂ ਦੇ ਵਿੱਚ ਉਹ ਛੁੱਟੀ ਹਜੇ ਐਕਸਟੈਂਡ ਕਰ ਸਕਦੇ ਆ। ਇਹ ਜਾਣਕਾਰੀ ਸਾਡੇ ਬੱਚਿਆਂ ਨੂੰ, ਸਾਡੇ ਪ੍ਰੋਫੈਸਰਸ ਦੇ, ਸਾਡੇ ਆਪ ਅਧਿਆਪਕਾਂ ਦੀ ਸੇਫਟੀ ਨੂੰ ਰੱਖ ਕੇ ਹਦਾਇਤਾਂ ਨੂੰ ਜਾਰੀ ਕੀਤੀ ਹੈ।
ਕੱਲ ਸਕੂਲ ਖੁੱਲਣਗੇ ਜੀ, ਉਹ ਟੀਚਰ ਦੇਖਣਗੇ ਜੀ।
ਕੱਲ ਸਾਰੇ ਪ੍ਰਾਈਵੇਟ ਸਕੂਲ ਸਾਰੇ ਖੁੱਲਣਗੇ, ਸਰਕਾਰੀ ਸਕੂਲ ਟੀਚਰਾਂ ਤੇ ਸਪੋਰਟਿੰਗ ਸਟਾਫ ਲਈ ਖੁੱਲਣਗੇ, ਪਰ ਬੱਚਿਆਂ ਲਈ ਬੰਦ ਰਹਿਣਗੇ, ਕਿਉਂਕਿ ਅਠਾਈ ਲੱਖ ਬੱਚਾ, ਲਗਭਗ ਅਠਾਈ ਲੱਖ ਬੱਚਾ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਦਾ, ਉਹਨਾਂ ਦੀ ਸੇਫਟੀ। ਪ੍ਰਾਈਵੇਟ ਸਕੂਲਾਂ ਦੀ ਤਾਂ ਗਿਣਤੀ ਘੱਟ ਹੈ, ਅੱਠ ਹਜ਼ਾਰ ਸਕੂਲ ਨੇ, ਪਲੱਸ ਉਹਨਾਂ ਦੇ ਜਿਹੜੇ ਮੈਨੇਜਮੈਂਟ ਹੈ, ਸਭ ਕੁਝ ਉਹ ਮੈਨੇਜ ਕਰ ਸਕਦੇ, ਅੱਜ ਦੇਖ ਸਕਦੇ। ਪ੍ਰਾਈਵੇਟ ਸਕੂਲਾਂ ਦੇ ਪਰ ਬੱਚਿਆਂ ਦੀ ਸੇਫਟੀ ਵੀ ਉਨੀ ਹੀ ਜ਼ਰੂਰੀ ਹੈ। ਇਹ ਉਹਨਾਂ ਦੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਹੈ, ਉਹ ਆਪਣੇ ਮੈਨੇਜਮੈਂਟ ਇਨਸ਼ੋਰ ਕਰਨਗੇ। ਕਿਤੇ ਵੀ ਪ੍ਰਾਈਵੇਟ ਸਕੂਲ ਨੂੰ ਲੱਗਦਾ ਕਿ ਸਾਡਾ ਕੋਈ ਬਿਲਡਿੰਗ ਦੇ ਵਿੱਚ ਕੋਈ ਹਾਰਮ ਹੋਇਆ, ਉਹ ਸਕੂਲ ਬੰਦ ਰੱਖਣਗੇ।